ਜੀ ਇਹਨਾਂ ਦੀ ਭਤੀਜ ਨੂੰ ਆ, ਇਹ ਚਾਚਾ ਭਤੀਜਾ ਦੋਨੋਂ ਹੀ ਪਿਛਲੇ 1 ਸਾਲ 2 ਮਹੀਨਿਆਂ ਦੇ ਕਿਸੇ ਕੇਸ 'ਚ ਅੰਦਰ ਸੀਗੇ। ਮੇਰੇ ਘਰ ਵਾਲੇ ਦੀ ਰਾਤੀ ਜ਼ਮਾਨਤ ਹੋਈ, ਜਦੋਂ ਇਹ ਬਾਹਰ ਆਇਆ ਨਾ, ਇਹਨੇ ਆਉਂਦਿਆਂ ਹੀ ਦੱਸਿਆ, ਕਹਿੰਦਾ ਅੰਦਰ ਨਾ ਡਿਊਟੀ 'ਚ ਕੁੱਟ ਰਹੇ ਆ ਕਿਸੇ ਨੂੰ। ਮੈਂ ਕਿਹਾ ਅੱਛਾ ਜੀ, ਕਹਿੰਦੇ ਫੋਨ ਫੜਿਆ ਗਿਆ ਉਹਨਾਂ ਤੋਂ। ਆਪਾਂ ਕਿਹਾ ਚਲੋ ਠੀਕ ਆ, ਤੇ ਅਸੀਂ ਇਹਨਾਂ ਨੂੰ ਲੈ ਕੇ ਆ ਗਏ। ਸਵੇਰੇ ਸਾਨੂੰ ਨਾ ਸਾਡੇ ਥਾਣੇ ਤੋਂ ਫੋਨ ਆਇਆ, ਕਹਿੰਦੇ ਵੀ ਐਂ ਕਰਕੇ ਇਹਦੀ ਡੈਥ ਹੋ ਗਈ ਚੰਨਪ੍ਰੀਤ ਦੀ। ਤੇ ਆਪਾਂ ਚਲੋ ਯਕੀਨ ਨਹੀਂ ਮੰਨਿਆ, ਕਿਉਂਕਿ ਜੇਲ੍ਹ ਵਾਲੇ ਇੱਕ ਉੱਥੇ ਮੁਲਾਜ਼ਮ ਸੀ, ਉਹ ਸਾਡੇ ਨਾਲ ਦੇ ਪਿੰਡ ਦੇ ਹੀ ਆ, ਤੇ ਅਸੀਂ ਯਕੀਨ ਨਹੀਂ ਮੰਨਿਆ। ਫਿਰ ਉਹਨਾਂ ਨੇ ਕੋਈ ਸਰਟੀਫਿਕੇਟ ਸਾਨੂੰ ਭੇਜਿਆ ਹਸਪੀਟਲ ਵੱਲੋਂ ਜਿਹੜਾ ਹੁੰਦਾ ਏ, ਤੇ ਜਦੇ ਅਸੀਂ ਇੱਥੇ ਆਏ ਹੋਏ ਹਾਂ, ਬਸ ਜੱਦੀ ਵੈਰੀਫਿਕੇਸ਼ਨ ਚੱਲ ਰਹੀ। ਪਰ ਸਾਨੂੰ ਜੇਲ੍ਹ ਦੇ ਅੰਦਰੋਂ ਹੁਣ ਮੁੰਡਿਆਂ ਦੇ ਫੋਨ ਆਈ ਜਾ ਰਹੇ ਆ ਕਿ ਅਸੀਂ ਇੱਥੇ ਅੰਦਰ ਰੋਟੀ ਵਗੈਰਾ ਕੁਝ ਨਹੀਂ ਫੜ ਰਹੇ, ਇਹਨਾਂ ਨੇ ਚੰਨਪ੍ਰੀਤ ਨੂੰ ਰਾਤੀ ਲਿਜਾ ਕੇ ਕੁੱਟਿਆ ਬਹੁਤ ਜ਼ਿਆਦਾ। ਪਰ ਹੁਣ ਉਹਦਾ ਸਰੀਰ ਦੇਖਿਆ, ਸਰੀਰ ਤੇ ਇੱਕ ਵੀ ਨਿਸ਼ਾਨ ਨਹੀਂ ਆ ਕੁੱਟ ਮਾਰ ਦਾ, ਠੀਕ ਹੈ ਨਾ ਜੀ। ਤੇ ਪਰ ਹੁਣ ਇਹ ਸਾਨੂੰ ਕਲੈਰੀਫਿਕੇਸ਼ਨ ਕੋਈ ਨਹੀਂ ਦੇ ਰਹੇ ਵੀ ਕਿਵੇਂ ਮਰਿਆ ਆ, ਕਿਵੇਂ ਕੀ ਹੋਇਆ ਸੀ, ਹਸਪੀਟਲ ਕਿਵੇਂ ਲੈ ਕੇ ਆਏ ਆ। ਜੱਜ ਆਏ ਸੀਗੇ, ਜੱਜ ਸਾਹਿਬ ਸਾਡੇ ਬਿਆਨ ਲਿੱਤੇ ਉਹਨਾਂ ਨੇ ਆਪਣੇ ਵੱਲੋਂ, ਉਹਨਾਂ ਨੇ ਸਾਨੂੰ ਕੋਈ ਕਲੈਰੀਫਿਕੇਸ਼ਨ ਨਹੀਂ ਦਿੱਤੀ ਵੀ ਹੋਇਆ ਕੀ ਇਹਨਾਂ ਨਾਲ, ਬਸ ਇੰਜ ਦਿਖਾਤਾ ਕਿ ਮਰਿਆ ਪਿਆ ਉਰੇ, ਹੋਰ ਕੁਝ ਨਹੀਂ ਦਿਖਾਇਆ ਇਹਨਾਂ ਨੇ ਸਾਨੂੰ।
ਕੋਈ ਇਹਨਾਂ ਨੂੰ ਬਿਮਾਰੀ ਤਾਂ ਨਹੀਂ ਸੀ ਕਿਸੇ ਕਿਸਮ ਦੀ?
ਨਾ ਜੀ ਨਾ, ਬਿਮਾਰੀ ਕੋਈ ਨਹੀਂ, ਭਲਵਾਨੀ ਕਰਦੇ ਰਹੇ ਨੇ, ਬਿਮਾਰੀ ਕੋਈ ਨਹੀਂ ਸੀ ਇਹਨਾਂ ਨੂੰ। ਇਹਨਾਂ ਦਾ ਐਡਾ ਸਰੀਰ ਆ, ਹੁਣ ਵੀ ਤੁਸੀਂ ਦੇਖੋਗੇ, ਆਪਾਂ ਤੁਹਾਨੂੰ ਫੋਟੋ ਪਾ ਦਿੰਨੇ ਆ, ਸਰੀਰ ਐਡਾ ਨਾ ਕਿ ਕੋਈ ਦੇਖ ਕੇ ਕਹਿ ਨਹੀਂ ਸਕਦਾ ਕਿ ਇਹ ਬਿਮਾਰ ਹੋ ਸਕਦੇ। ਬਿਮਾਰੀ ਤੇ ਇਹਨਾਂ ਨੂੰ ਕੁਝ ਵੀ ਨਹੀਂ ਸੀਗੀ।
ਫਿਰ ਕੁੱਟਮਾਰ ਦਾ ਤੁਹਾਨੂੰ ਕਿੱਦਾਂ ਮਤਲਬ ਕਿ ਸ਼ੱਕ ਹੋਇਆ ਜਾਂ ਕਿਹਨੇ ਤੁਹਾਨੂੰ?
ਕੁੱਟਮਾਰ ਦਾ ਸਾਨੂੰ ਸ਼ੱਕ ਨਹੀਂ ਸੀ, ਸਾਨੂੰ ਤਾਂ ਇੰਜ ਸੀ ਆਪ ਹੀ ਕੋਈ ਡੈਥ ਹੋ ਗਈ ਨੈਚੁਰਲ, ਚਲੋ ਹਨਾ। ਪਰ ਸਾਨੂੰ ਹੁਣ ਜੇਲ੍ਹਾਂ ਚੋਂ ਅੰਦਰੋਂ ਫੋਨ ਆਈ ਜਾ ਰਹੇ ਮੁੰਡਿਆਂ ਦੇ, ਐਸਟੀਡੀਆਂ ਕਾਲ ਆਈ ਜਾ ਰਹੀ ਆ ਕਿ ਇਹਨਾਂ ਨੇ ਰਾਤੀ ਕੁੱਟਿਆ ਉਹਨੂੰ, ਰਾਤੀ ਕੁੱਟਦਿਆਂ ਹੀ ਲੈ ਕੇ ਗਏ ਆ। ਜਿਹੜੀ ਉਹਦੀ ਬੈਰਕ 'ਚ ਰਹਿੰਦੇ ਸੀ ਨਾ, ਜਿਸ ਬੈਰਕ 'ਚ, ਉਸ ਬੈਰਕ 'ਚੋਂ ਫੋਨ ਆ ਰਹੇ ਮੁੰਡਿਆਂ ਦੇ ਕਿ ਇਹਨਾਂ ਨੇ ਕੁੱਟਿਆ ਸਾਨੂੰ, ਤੁਸੀਂ ਚੰਨਪ੍ਰੀਤ ਨੂੰ ਕੁੱਟਿਆ ਏ, ਤੁਸੀਂ ਜੇਲ੍ਹ ਦੇ ਬਾਹਰ ਆ ਜਾਓ, ਉੱਥੇ ਧਰਨਾ ਦਿਓ, ਲਾਸ਼ ਨਾ ਲੈ ਕੇ ਜਾਇਓ ਇੰਜ।
ਕੁੱਟਣ ਦਾ ਕੋਈ ਰੀਜ਼ਨ ਦੱਸਿਆ ਉਹਨਾਂ ਨੇ?
ਕੁੱਟਣ ਦਾ ਰੀਜ਼ਨ ਆਈ ਵੀ ਜਿਹੜੇ ਮੁੰਡਿਆਂ ਨੂੰ ਇਹ ਕੁੱਟ ਰਹੇ ਸੀ ਨਾ ਸ਼ਾਮੀ ਫੋਨ ਦੇ ਚੱਕਰ 'ਚ ਵੀ ਫੋਨ ਇਹਨਾਂ ਕੋਲ, ਉਹਨਾਂ ਨੇ ਇਹ ਨਾਮ ਲਿੱਤਾ ਵੀ ਫੋਨ ਚੰਨਪ੍ਰੀਤ ਕੋਲ ਪਿਆ ਸਾਡਾ, ਤਾਂ ਉਹ ਚੰਨਪ੍ਰੀਤ ਤੋਂ ਬਸ ਫੋਨ ਕਢਾਉਣ ਦੇ ਚੱਕਰ 'ਚ ਇਹਨਾਂ ਨੇ ਇੰਨਾ ਕੁੱਟਿਆ ਉਹਨੂੰ ਕਿ ਸਵੇਰੇ ਸਾਨੂੰ ਬਸ ਆਈਓ ਦੱਸਿਆ ਵੀ ਉਹ ਪੂਰਾ ਹੋ ਗਿਆ।
ਪੂਰਾ ਹੋ ਗਿਆ ਵੀ ਸਾਡੇ ਥਾਣੇ ਵਾਲਿਆਂ ਨੇ ਦੱਸਿਆ, ਜੇਲ੍ਹ ਵੱਲੋਂ ਸਾਨੂੰ ਕੋਈ ਫੋਨ ਨਹੀਂ ਆਇਆ। ਅਸੀਂ ਤਾਂ ਜਦੋਂ ਇੱਥੇ ਪਹੁੰਚੇ, ਸਾਨੂੰ ਇੱਥੇ ਜਿਹੜੇ ਜੱਜ ਸਾਹਿਬ ਆਏ ਹੋਏ ਸੀਗੇ, ਉਹਨਾਂ ਨੇ ਬਸ ਸਾਡੇ ਬਿਆਨ ਲਿੱਤੇ, ਅਦਰਵਾਈਜ਼ ਕਿਸੇ ਦਾ ਕੁਝ ਨਹੀਂ ਕੀਤਾ। ਨਾ ਆਪਣੇ ਵੱਲੋਂ ਕੋਈ ਕਲੈਰੀਫਿਕੇਸ਼ਨ ਦਿੱਤੀ ਆ, ਬਸ ਜੋ ਸਾਤੋਂ ਪੁੱਛਿਆ ਵੀ ਕਿਵੇਂ ਮਰ ਗਿਆ। ਸਾਨੂੰ ਕੀ ਪਤਾ ਕਿਵੇਂ ਮਰ ਗਿਆ, ਮਾਰਿਆ ਤਾਂ ਇਹਨਾਂ ਨੇ ਆ। ਸਾਨੂੰ ਤਾਂ ਬਸ ਅੰਦਰੋਂ ਮੁੰਡਿਆਂ ਦਾ ਫੋਨ ਆਇਆ ਵੀ ਇਹਨਾਂ ਨੇ ਮਾਰਿਆ, ਰਾਤੀ ਕੁੱਟਿਆ ਬਹੁਤ ਆ।
ਤੁਸੀਂ ਚਾਹੁੰਦੇ ਕੀ ਹੋ?
ਚਾਹੁੰਦੇ ਜੀ ਇਨਸਾਫ। ਤੁਸੀਂ ਅੰਦਰ ਵੀ ਇੱਕ ਵਾਰੀ ਜਾਓ, ਉਹਨਾਂ ਤੋਂ ਕਲੈਰੀਫਿਕੇਸ਼ਨ ਮੰਗੋ ਨਾ, ਜਿਹੜੇ ਅੰਦਰ ਬੈਰਕ ਚ ਕੈਦੀ ਜੋ ਵੀ ਇਹਨਾਂ ਦੇ ਹੈਗੇ ਆ। ਉਹ ਕਹਿ ਰਹੇ ਅਸੀਂ ਗਵਾਹੀਆਂ ਦਵਾਂਗੇ ਸਾਰੇ, ਪਰ ਹੁਣ ਆਏ ਆ ਕਿ ਕੋਈ ਇੱਕ ਪਾਰਟਿਕੂਲਰ ਇੱਕ ਬੰਦੇ ਦਾ ਨਾਮ ਨਹੀਂ ਨਾ ਲੈ ਸਕਦੇ, ਕਿਉਂਕਿ ਇਹਨਾਂ ਨੇ ਉਹਨੂੰ ਵੀ ਕੁੱਟਣਾ ਅੰਦਰ ਜਾ ਕੇ। ਜੇਲ੍ਹ ਇੱਕ ਇਹੋ ਜਿਹੀ ਚੀਜ਼ ਆ ਜਿੱਥੇ ਕੋਈ ਜਿੱਡਾ ਮਰਜ਼ੀ ਅਫਸਰ ਚੱਲ ਜੇ, ਉਹ ਹਰੇਕ ਕੋਈ ਡਰਦਾ ਹੀ ਡਰਦਾ, ਕਿਉਂਕਿ ਉੱਥੇ ਕਿਸੇ ਦਾ ਕੁਝ ਨਹੀਂ ਚੱਲਦਾ, ਉੱਥੇ ਸਭ ਕੁਝ ਖਤਮ ਹੋ ਜਾਂਦਾ ਜਾ ਕੇ।
ਠੀਕ।
ਅੱਜ ਨਾ ਜੀ ਜ਼ਿਲ੍ਹਾ ਜੇਲ੍ਹ ਰੋਪੜ ਦੇ ਵਿੱਚ ਇੱਕ ਹਵਾਲਾਤੀ ਚਰਨਪ੍ਰੀਤ ਸਿੰਘ ਸਨ of Labh Singh NDPS ਦੇ ਕੇਸ ਵਿੱਚ ਬੰਦ ਸੀ। ਤੋ ਉਹਦੀ ਸਵੇਰੇ ਤੜਕੇ ਸਾਰ 4 ਕੁ ਵਜੇ ਦੇ ਕਰੀਬ ਤਬੀਅਤ ਖਰਾਬ ਹੋ ਗਈ। ਤੋ ਉਹਨੂੰ ਇਮੀਡੀਏਟਲੀ ਜੇਲ੍ਹ ਦੇ ਮੈਡੀਕਲ ਅਫਸਰ ਵੱਲੋਂ ਜਿਹੜੀ ਆ ਉਹ ਫਸਟ ਏਡ ਦਿੱਤੀ ਗਈ ਤੇ ਉਹਦੀ ਕੰਡੀਸ਼ਨ ਨੂੰ ਦੇਖਦੇ ਹੋਏ ਇਮੀਡੀਏਟਲੀ ਉਹਨੂੰ ਸਿਵਲ ਹਸਪੀਟਲ ਜਿਹੜਾ ਰੋਪੜ ਰੈਫਰ ਕਰ ਦਿੱਤਾ ਗਿਆ ਤੇ ਜਿੱਥੇ ਡਾਕਟਰਾਂ ਨੇ ਚੈੱਕ ਕੀਤਾ ਤੇ ਉਹ ਜਿਹੜੇ ਆ ਉੱਥੇ ਉਹਨਾਂ ਨੂੰ ਮ੍ਰਿਤਕ ਡਿਕਲੇਅਰ ਕਰ ਦਿੱਤਾ ਗਿਆ। ਤੋ ਇਹ ਇੱਕ ਮੰਦਭਾਗੀ ਘਟਨਾ ਜਿਹੜੀ ਆ ਉਹ ਜ਼ਿਲ੍ਹਾ ਜੇਲ੍ਹ ਰੋਪੜ ਵਿਖੇ ਅੱਜ ਹੋਈ ਹੈ।
ਉਹਦੇ ਪਰਿਵਾਰ ਜਿਹੜਾ ਹੈਗਾ ਉਹ ਕਹਿ ਰਿਹਾ ਵੀ ਅੰਦਰ ਉਹਦੇ ਨਾਲ ਕੁੱਟਮਾਰ ਹੋਈ ਹੈ ਤੇ ਮਾਰ ਕੁੱਟ ਕੇ ਹੀ ਜਿਹੜੀ ਉਹਦੀ ਮੌਤ ਹੋਈ ਹੈ, ਮਾਰਨ ਕੁੱਟਣ ਕਰਕੇ।
ਦੇਖੋ ਜੀ, ਹਾਲੇ ਤੱਕ ਜੋ ਅਸੀਂ ਸਵੇਰ ਦੇ ਪਹੁੰਚੇ ਇੱਥੇ ਤੋ ਜੋ ਦੇਖ ਰਹੇ ਹਾਂ, ਇਸ ਤਰ੍ਹਾਂ ਦੀ ਤੇ ਗੱਲ ਹਾਲੇ ਤੱਕ ਕੋਈ ਸਾਹਮਣੇ ਆਈ ਨਹੀਂ ਹੈ। ਤੋ ਕਿਉਂਕਿ ਕੋਈ ਵੀ ਜਦੋਂ ਕਸਟੋਡੀਅਲ ਡੈਥ ਹੁੰਦੀ ਹੈ, ਉਹਦੇ 'ਚ ਅਸੀਂ ਮਾਨਯੋਗ ਸੈਸ਼ਨ ਜੱਜ ਨੂੰ ਜਿਹੜੀ ਆ ਰਿਕੁਐਸਟ ਕਰ ਦਿੰਨੇ ਆ ਕਿ ਉਹਦੇ 'ਚ ਇੱਕ ਜੁਡੀਸ਼ੀਅਲ ਇਨਕੁਆਇਰੀ ਜਿਹੜੀ ਆ ਜੁਡੀਸ਼ੀਅਲ ਮੈਜਿਸਟ੍ਰੇਟ ਦੁਆਰਾ ਕਰਾਈ ਜਾਵੇ। ਤੋ ਮਾਨਯੋਗ ਜ਼ਿਲ੍ਹਾ ਤੇ ਸੈਸ਼ਨ ਜੱਜ ਨੇ ਇੱਕ ਜੁਡੀਸ਼ੀਅਲ ਮੈਜਿਸਟ੍ਰੇਟ ਨੂੰ ਤਾਇਨਾਤ ਕਰ ਦਿੱਤਾ। ਉਹ ਇਹਦੀ ਇਨਕੁਆਇਰੀ ਕਰ ਰਹੇ ਆ। ਉਹ ਸਾਰੇ ਜਿਹੜੇ ਆ ਬੰਦੀਆਂ ਦੇ ਬਿਆਨ ਲੈ ਰਹੇ ਆ, ਉਹਨਾਂ ਦੇ ਵਾਰਸਾਂ ਦੇ ਵੀ ਬਿਆਨ ਲੈ ਰਹੇ ਆ। ਉਹਦੀ ਜਿਹੜੀ ਪ੍ਰੋਪਰ ਜਿਹੜੀ ਆ ਪੋਸਟਮਾਰਟਮ ਹੋਊਗਾ, ਉਹਦੀ ਵੀਡੀਓਗ੍ਰਾਫੀ ਹੋਊਗੀ। ਅਗਰ ਕੋਈ ਵੀ ਇਸ ਤਰ੍ਹਾਂ ਦਾ ਤੱਥ ਸਾਹਮਣੇ ਆਉਂਦਾ ਕਿ ਉਹਦੇ ਨਾਲ ਕੋਈ ਮਾਰ ਕਟਾਈ ਹੋਈ ਹੈ, ਤਾਂ ਉਹਦੇ ਖਿਲਾਫ ਜਿਹੜੀ ਆ ਉਹ ਇਨਕੁਆਇਰੀ ਦੇ ਮੁਤਾਬਿਕ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਹਜੇ ਤੱਕ ਕਿਸੇ ਜੇਲ੍ਹ ਦੇ ਕਿਸੇ ਕਰਮਚਾਰੀ ਦੇ ਖਿਲਾਫ ਕੋਈ ਕਾਰਵਾਈ?
ਨਹੀਂ, ਹਾਲੇ ਤੱਕ ਨਹੀਂ, ਕਿਉਂਕਿ ਇਨਕੁਆਇਰੀ ਹਾਲੇ ਚੱਲ ਰਹੀ ਆ। ਮੈਜਿਸਟ੍ਰੇਟ ਸਾਹਿਬ ਵੀ ਅੰਦਰ ਹੀ ਬੈਠੇ ਹੋਏ ਆ, ਤੋ ਇਨਕੁਆਇਰੀ is going on.
ਤੇ ਅੰਦਰ ਜੇਲ੍ਹ ਦੇ ਅੰਦਰ ਹਾਲਾਤ ਕੀ ਨੇ ਜੀ? ਕੈਦੀ ਜਿਹੜੇ ਬੰਦੀ ਨੇ ਉਹ ਕੀ ਪ੍ਰੋਟੈਸਟ ਕਰ ਰਹੇ ਆ ਉਹ ਕੀ?
ਕੁਝ ਕੈਦੀਆਂ ਦੇ ਵਿੱਚ ਨਾ ਇਹ ਰੋਸ ਹੈਗਾ, ਕਿਉਂਕਿ ਜਿਹੜੀ ਉਹਨਾਂ ਦੀ ਜਿਹੜੀ ਚਰਨਪ੍ਰੀਤ ਸਿੰਘ ਦੀ ਇੱਕਦਮ ਹੀ ਇਹ ਨਿਊਜ਼ ਮਿਲੀ ਸਵੇਰੇ ਉਹਨਾਂ ਨੂੰ ਕਿ ਉਹਨਾਂ ਦੇ ਇੱਕ ਸਾਥੀ ਦੀ ਜਿਹੜੀ ਮੌਤ ਹੋ ਗਈ ਹੈ, ਤੋ ਉਹਨਾਂ ਨੂੰ ਵੀ ਬੜਾ ਸਦਮਾ ਪਹੁੰਚਿਆ ਸਾਰਿਆਂ ਨੂੰ, ਤੋ ਉਹਨਾਂ 'ਚ ਕੁਝ ਰਿਜ਼ੈਂਟਮੈਂਟ ਹੈਗੀ ਆ, ਤੋ ਅਸੀਂ ਉਹਨਾਂ ਨੂੰ ਸੁਣਵਾਈ ਕਰ ਰਹੇ ਹਾਂ, ਤੋ ਹੱਲ ਹੋ ਜਾਊਗੀ।
ਰਿਜ਼ੈਂਟਮੈਂਟ ਉਹ ਸਾਫ਼ ਤੌਰ ਦੇ ਉੱਤੇ ਕਹਿਣਾ ਵੀ ਕੈਦੀ ਭੁੱਖ ਹੜਤਾਲ ਤੇ ਵੀ ਅੰਦਰ ਕਹਿੰਦੇ ਖਾਣਾ ਵੀ ਨਹੀਂ ਖਾ ਰਹੇ।
ਨਹੀਂ, ਖਾਣਾ ਸਵੇਰੇ ਵੰਡ ਦਿੱਤਾ ਸੀ ਅਸੀਂ, ਖਾਣਾ ਵੰਡਤਾ ਸੀ, ਉਸ ਤੋਂ ਬਾਅਦ ਇਹ ਥੋੜੀ ਜਿਹੀ ਪ੍ਰੋਬਲਮ ਸ਼ੁਰੂ ਹੋਈ ਆ, ਤੋ ਅਸੀਂ ਰਿਜ਼ੋਲਵ ਕਰਨ ਜਾ ਰਹੇ ਹਾਂ, ਸਾਰੀ ਐਡਮਿਨਿਸਟ੍ਰੇਸ਼ਨ ਪਹੁੰਚੀ ਹੋਈ ਇੱਥੇ, ਤੋ ਅਸੀਂ ਉਹਨੂੰ ਰਿਜ਼ੋਲਵ ਕਰ ਰਹੇ ਹਾਂ।
ਜਿਹੜਾ ਚਰਨਪ੍ਰੀਤ ਦਾ ਭਤੀਜਾ ਜੀ ਕੱਲ ਰਾਤੀ ਹੀ ਜੇਲ੍ਹ ਚੋਂ ਬੇਲ ਦੇ ਉੱਤੇ ਬਾਹਰ ਗਿਆ ਹੈਗਾ, ਉਹਦਾ ਕਹਿਣਾ ਵੀ ਅੰਦਰ ਜਿੰਨਾ ਵੀ ਨਸ਼ਾ ਹੈ ਜਾਂ ਮੋਬਾਈਲਸ ਹੈ, ਉਹ ਸਾਰੇ ਜੇਲ੍ਹ ਦੇ ਜਿਹੜੇ EMPLOYEES ਆ ਉਹਨਾਂ ਵੱਲੋਂ 20-20 ਹਜ਼ਾਰ, 25-25 ਹਜ਼ਾਰ ਰੁਪਏ ਲੈ ਕੇ ਜਿਹੜਾ ਉਹ ਦਿੱਤਾ ਜਾਂਦਾ ਹੈਗਾ ਅੰਦਰ ਸਾਰਾ ਕੁਛ।
ਦੇਖੋ ਜੀ, ਤੇ ਉਹ ਐਲੀਗੇਸ਼ਨ ਹੈਗੀ ਹੈ, ਤੋ ਮੈਨੂੰ ਕੋਈ ਇਹਦੇ ਵਿੱਚ ਲੱਗ ਨਹੀਂ ਰਿਹਾ ਪ੍ਰਾਈਮਾ ਫੇਸੀ। ਸਗੋਂ ਜਿਹੜਾ ਅੱਜ ਪ੍ਰੈਜ਼ੈਂਟ ਜੇਲ੍ਹ ਪ੍ਰਸ਼ਾਸਨ ਆ, ਇਹ ਕਾਫੀ ਇੱਥੇ ਥਰੋ ਵਗੈਰਾ ਹੁੰਦੀਆਂ ਸੀ, ਉਹਨਾਂ ਨੂੰ ਕਾਫੀ ਇਹਨਾਂ ਨੇ ਰੋਕਿਆ। ਮੋਬਾਈਲ ਰਿਕਵਰੀ ਵੀ ਬਹੁਤ ਪਹਿਲਾਂ ਨਾਲੋਂ ਘੱਟ ਹੋ ਗਈ ਹੈ। ਤੋ ਅਗਰ ਕੋਈ ਇਸ ਤਰ੍ਹਾਂ ਦੀ ਸਾਡੇ ਸਾਹਮਣੇ ਕੋਈ ਚੀਜ਼ ਆਉਂਦੀ ਹੈ ਤਾਂ ਅਸੀਂ ਜ਼ਰੂਰ ਉਸ ਤੇ ਐਕਸ਼ਨ ਲਵਾਂਗੇ, ਪਰ ਹਾਲੇ ਤੱਕ ਕੋਈ ਇਸ ਤਰ੍ਹਾਂ ਦੀ ਗੱਲ ਸਾਹਮਣੇ ਨਹੀਂ ਆਈ।
ਉਹਨਾਂ ਦਾ ਕਹਿਣਾ ਵੀ ਤਿੰਨ ਜਿਹੜੇ ਕੈਦੀ ਹੈਗੇ ਆ, ਬੀਤੀ ਰਾਤ ਪੁਲਿਸ ਨੇ ਉਹਨਾਂ ਨੂੰ ਕੁੱਟਿਆ ਹੈਗਾ ਜੇਲ੍ਹ ਦੀ ਉਹਦਾ ਮੋਬਾਈਲ ਦੀ ਰਿਕਵਰੀ ਨੂੰ ਲੈ ਕੇ, ਅਤੇ ਉਸੇ ਰਿਕਵਰੀ ਦੇ ਵਿੱਚ ਹੀ ਜਿਹੜਾ ਇਹਨੂੰ ਜਿਹੜਾ ਮਾਰਕੁੱਟ ਕੀਤੀ ਇਸ ਮਾਮਲੇ 'ਚ।
ਹਾਂ, ਕੋਈ ਇਹ ਸਾਹਮਣੇ ਆਇਆ ਕਿ ਕੱਲ ਸ਼ਾਮੀ ਕੋਈ ਫੈਂਕਾ ਹੋਇਆ ਕਹਿੰਦੇ ਕੋਈ, ਤੋ ਉਹਦੇ ਬਾਰੇ ਅਗਰ ਕੋਈ ਉਹਨਾਂ ਦੇ ਕੁੱਟਮਾਰ ਦੇ ਐਲੀਗੇਸ਼ਨ ਹੈਗੀ, ਉਹ ਤਾਂ ਮੈਜਿਸਟ੍ਰੇਟ ਸਾਹਿਬ ਇਨਕੁਆਇਰੀ ਕਰ ਰਹੇ ਆ, ਉਹਦੇ ਸਾਹਮਣੇ ਆ ਜਾਊਗਾ। ਅਗਰ ਕਿਸੇ ਨੇ ਕੋਈ ਵਧੀਕੀ ਕੀਤੀ ਹੈ ਤਾਂ he will suffer the consequences.